ਡਾਲ ਸ਼ੰਕਰ ਦੇ ਪਿੰਡ ਮੋਰਾਵਾਲੀ ਵਿਖੇ ਇੱਕ ਵਿਅਕਤੀ ਅਤੇ ਇੱਕ ਔਰਤ ਦਾ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਮੁਤਾਬਕ ਸੰਤੋਖ ਸਿੰਘ ਪੁੱਤਰ ਗਿਆਨ ਸਿੰਘ ਉਮਰ 62 ਸਾਲ ਜੋ ਕਿ ਐਨ ਆਰ ਆਈ ਸਨ ਕੈਨੇਡਾ ਦੇ ਵਿੱਚ ਸਨ ਅਤੇ ਉਹ ਮੋਰਾਵਾਲੀ ਆਪਣੇ ਪਿੰਡ ਰਹਿੰਦੇ ਸਨ ਅਤੇ ਉੱਥੇ ਹੀ ਮਨਜੀਤ ਕੌਰ ਜੋ ਕਿ ਉਹਨਾਂ ਦੇ ਘਰ ਦੇ ਵਿੱਚ ਕੇਅਰ ਟੇਕਰ ਦਾ ਕੰਮ ਕਰਦੀ ਸੀ ਉਮਰ 55 ਸਾਲ ਪਤਨੀ ਲਖਵਿੰਦਰ ਸਿੰਘ ਜੋ ਕਿ ਕੇਅਰ ਟੇਕਰ ਦਾ ਕੰਮ ਕਰਦੀ ਸੀ ਤੇ ਜਿਸ ਦਾ ਕਤਲ ਹੋ ਜਾਂਦਾ ਦੋ ਵਿਆਕੀਆਂ ਵਿਅਕਤੀਆਂ ਦਾ ਤੇ ਮੌਕੇ ਤੇ ਪੁਲਿਸ ਮੌਜੂਦ ਹੈ ਡੀਐਸਪੀ ਸਾਹਿਬ ਐਸਪੀ ਮੁਕੇਸ਼ ਕੁਮਾਰ ਜੋ ਕਿ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮੇਰੀ ਮਦਰ ਸੀਗੇ ਉਹਨਾਂ ਦਾ ਨਾਮ ਮਨਜੀਤ कौर ਸਾਨੂੰ ਵੀ ਨਹੀਂ ਪਤਾ ਉਹਨਾਂ ਦਾ ਕੱਲ ਦਾ ਫੋਨ ਸਵਿਚ ਆਫ ਹੁੰਦਾ ਸੀ ਜਿੱਦਾਂ ਤੇ ਸਵਿਚ ਆਫ ਹੁੰਦਾ ਸੀ ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਿ ਕਦੀ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ ਜਿੱਦਾਂ ਨਾਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ ਜਿੱਦਾਂ ਆਪਣੇ ਕਦੀ ਬੰਦ ਹੋ ਜਾਂਦੇ ਹਨ ਉਹਨਾਂ ਦਾ ਨਹੀਂ ਸਵੈਸ਼ ਕਰਕੇ ਸਾਨੂੰ ਫਿਕਰ ਪੈ ਗਈ ਇਹ ਮੇਰੀ ਭੈਣ ਛੋਟੀ ਇਹ ਕਦੋਂ ਦਾ ਕੱਲ ਦਾ ਫੋਨ ਲਾਉਂਦੀ ਸੀ ਇਹਨੇ ਮੈਨੂੰ ਸ਼ਾਮੀ ਕੀਤਾ ਫਿਰ ਮੈਂ ਵੀ ਨਹੀਂ ਘੋਰ ਕੀਤਾ ਮੈਂ ਕਿ ਉੱਦਹੀਂ ਹੋਣਾ ਹੈ ਫਿਰ ਜਿੱਦਾਂ ਸੀ ਇੱਥੇ ਗਵਾਂਢਣ ਉਹਨੂੰ ਕਿ ਫੋਨ ਹੋ ਵੀ ਘਰ ਜਾ ਕੇ ਆ ਕਹਿੰਦੀ ਵੱਡੇ ਵੱਲ ਜਿੰਦਾ ਲੱਗਾ ਛੋਟਾ ਅੰਦਰ ਕੋਈ ਖੋਲਦਾ ਨਹੀਂ ਹੈਗਾ ਕਹਿੰਦੀ ਕੁੱਤਾ ਦਾ ਡਾ ਖੁੱਲਾ ਹੈ ਬੱਕਰੀ ਅੰਦਰ ਆ ਫੇ ਬੱਕਰੀਆਂ ਦੀ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਸਾਇ ਉਹਨਾਂ ਛੱਡ ਦੇ ਤੇ ਉਹਨਾਂ ਰਾਤੇ ਉਹਨਾਂ ਲਈ ਵਰਤਪੁਰਤ ਰੱਖੇ ਉਹਨੇ ਮੇਰੀ ਗੱਲ ਨਹੀਂ ਸੀ ਹੋਈ ਹੋਏ ਦੋਕ ਦਿਨ ਇਹਦੀ ਹੋਈ ਸੀ ਮੰਗਲਵਾਰੀ ਗੱਲ ਤੇ ਫਿਰ ਜਦਾਂ ਇਹ ਰਾਤੀ ਆਏ ਦੋਏ ਜਣੇ ਨਾਲ ਭਾਜੀ ਆਏ ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤਾਂ ਵੀਡੀਓ ਬਣਾ ਲਈ ਖੂਨ ਦੀ ਫਿਰ ਸਾਨੂੰ ਖੂਨ ਤੋਂ ਥੋੜੀ ਟੈਨਸ਼ਨ ਹੋ ਗਈ ਫੇ ਮੈਂ ਰਾਤੀ ਸਾਰੇ ਨੂੰ ਫੋਨ ਕੀਤੇ ਆਪਣੇ ਨਾਨ ਨਾਨੀ ਨਾਨੀ ਸਾਰੇ ਸੱਦੇ ਸਵੇਰੇ ਅਸੀਂ ਆ ਕੇ ਦੇਖਿਆ ਉਹਨ ਵਨ ਕੀਤੇ ਸਰਪੰਚ ਰਵੰਜ ਅਨੁਸਾਰਿਆਂ ਨੂੰ ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਟੀਆਂ ਪਈਆਂ ਸੀ ਅੰਦਰ ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਥੇ ਦੇ ਜਿੱਧਰ ਮੰਮੀ ਉਧਰ ਵੀ ਸੀ ਤੇ ਅੰਕਲ ਦੀ ਡੈਥ ਹੈ ਪਰ ਕਮਰੇ 'ਚ ਸੀਗੇ ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ ਅਸੀਂ ਇੱਧਰਲੇ ਕਮਰੇ 'ਚ ਗਏ ਸੀਗੇ ਇੱਧਰ ਹੀ ਪਹਿਲਾਂ ਗਏ ਸੀ ਆ ਕੇ ਰਾਤ ਨੂੰ ਲੈਟਾ ਜਗਾਈਆਂ ਪਹਿਲਾਂ ਫਿਰ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਤੇ ਟੀ-ਸ਼ਰਟ ਇੱਧਰ ਲਪੇਟੀ ਹੋਈ ਸੀ ਇਸੇ ਪੈਰ ਨਾਲ ਪਰੇ ਕਰਕੇ ਦੇਖਿਆ ਤਾਂ ਵੀਡੀਓ ਬਣਾਈ ਫਿਰ ਪਤਾ ਲੱਗਾ ਪਰ ਸਵੇਰੇ ਸ਼ੋਰ ਹੋ ਗਿਆ ਕਿ ਉਹਨਾਂ ਦੀ ਡੈਥ ਹੋ ਗਈ ਕਿ ਉਹਨਾਂ ਨੇ ਮਰਡਰ ਕਰ ਦਿੱਤਾ ਫਿਰ ਅਸੀਂ ਸਵੇਰੇ ਸਾਰੇ ਜਣੇ ਜਾਈ ਅਸੀਂ ਸਵੇਰੇ ਸਵੇਰੇ ਹੀ ਆਏ ਹੋਏ ਹਾਂ ਇੱਥੇ ਹਾਂਜੀ ਅਸੀਂ ਰਾਤ 8-9 ਵਜੇ ਇੱਥੇ ਸੀਗੇ ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸਾਨੂੰ ਤੇ ਮੰਮਾ ਇੱਥੇ ਰਹਿੰਦੇ ਸੀ ਤੇ ਅੰਕਲ ਇੱਕ ਰਹਿੰਦੇ ਸੀ ਉਹ ਵੀ ਬਾਹਰੋਂ ਆਏ ਸੀ ਤੇ ਹਾਂ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ ਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇ ਨਾਲ ਬਾਅਦ ਚੋਂ ਕਰਦੀ ਹਾਂ ਤੂੰ ਠੀਕ ਆ ਬਸ ਇੰਨੀ ਗੱਲ ਹੋਈ ਮੁੜ ਕੇ ਮੰਮਾ ਦਾ ਫੋਨ ਬੰਦ ਮੁੜ ਕੇ ਜਾਣ ਲਈ ਹਾਂਜੀ ਅੰਕਲ ਦੀ ਵੀ ਡੈਥ ਹੋਈ ਆ ਪਰ ਸਾਨੂੰ ਪਤਾ ਨਹੀਂ ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਵੀ ਮੰਮਾ ਨਾਲ ਹੁੰਦੀ ਹੁੰਦੀ ਸੀਗੀ ਤਾਂ ਸਾਨੂੰ ਪਤਾ ਨਹੀਂ ਸੀਗੇ ਹਾਂਜੀ ਹੋਰ ਕਿਸ ਮੇਰਾ ਨਾਮ ਅਮਨਦੀਪ ਸਿੰਘ ਰਾਏ ਆ ਜੀ ਜੀ ਮੈਂ ਪਿੰਡ ਮੁਰਾਲੀ ਦਾ ਸਰਪੰਚ ਆ ਜੀ ਮੇਜੂਦਾ ਇਹ ਜਿੱਦਾਂ ਸਾਨੂੰ ਸਵੇਰੇ 7 ਵਜੇ ਫੋਨ ਆਇਆ ਜੀ ਜਿਹੜੇ ਲੇਡੀਜ਼ ਮੋਕੇ ਆ ਮਨਜੀਤ ਕੌਰ ਉਹਨਾਂ ਦੇ ਬ੍ਰਦਰ ਦਾ ਕਿ ਤੁਸੀਂ ਇੱਥੇ ਪਹੁੰਚੋ ਕੀ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋਆ ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੌਕੇ ਤੇ ਦੇਖਿਆ ਤਾਂ ਉਹ ਨਹੀਂ ਇੱਥੇ ਜਿੰਦੇ ਪਹਿਲਾਂ ਲੱਗਿਓ ਸੀ ਬਾਹਰੋਂ ਹੀ ਤੇ ਉਹਨਾਂ ਨੇ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲੈ ਕਿ ਜਦੋਂ ਉਹਨੇ ਅੰਦਰ ਦੇਖਿਆ ਤਾਂ ਦੋਨਾਂ ਦੇ ਕਤਲ ਹੋਏ ਹੋ ਸੀਗੇ ਜੀ ਤੇ ਇਹਦੀ ਹੁਣ ਬਾਕੀ ਮੌਕੇ ਤੇ ਅਸੀਂ ਐਸ ਐਚਓ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ ਸਾਰੇ ਆਪਣੇ ਡਿਪਾਰਟਮੈਂਟ ਦੇ ਜਿਹਦਾ ਮੈਂ ਪੁਲਿਸ ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ ਤਵਦੀਸ਼ ਚੱਲ ਰਹੀ ਹੈ ਐਨ ਆਰ ਐ ਇਹਨਾਂ ਸੰਤੁਖ ਸਿੰਘ ਸੀਗਾ ਉਹਦਾ ਨਾਮ ਮਨਜੀਤ ਕੌਰ ਸੀਗਾ ਜੀ ਕਿ ਐਸ ਐਚਓ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਉਹ ਇਨਫੋਰਮੇਸ਼ਨ ਦੇ ਉੱਪਰ ਡਾਇਰੈਕਟ ਕਰਦੇ ਹੋਏ ਆਪਾਂ ਮੋਰੋਵਲੀ ਇਸ ਘਰ ਦੇ ਵਿੱਚ ਆਏ ਸੀ ਇੱਕ ਐਨਆਰਆਈ ਹੈਗਾ ਸੰਤੋਖ ਸਿੰਘ ਉਹਦਾ ਘਰ ਜਿਹਦੇ ਵਿੱਚ ਇੱਕ ਮਨਜੀਤ ਕੌਰ ਮਨਜੀਤ ਕੌਰ ਦੀ ਨਾਲ ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ ਤਾਂ ਪਿਛਲੇ 2 ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਉਹਨਾਂ ਨੇ ਸਾਨੂੰ ਦੱਸਿਆ ਕਿ ਉਹਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ 2 ਦਿਨਾਂ ਤੋਂ ਉਹਦਾ ਕੋਲ ਕੰਟੈਕਟ ਨਹੀਂ ਹੋ ਰਿਹਾ ਤੇ ਹੁਣ ਜਦੋਂ ਕੰਟੈਕਟ ਨਹੀਂ ਹੋ ਰਿਹਾ ਉਹਦੇ ਘਰ ਵਾਲੇ ਨੇ ਦੱਸਿਆ ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ ਇੱਕ ਉਹਦੀ লাশ ਮਿਲੀ ਐ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਹੁੰਦਾ ਸੀਗਾ ਮਨਜੀਤ ਕੌਰ ਇੱਕ ਉਹਦੀ ਜਿਹੜੀ ਹੈਗੀ ਐ ਇੱਕ লাশ ਜਿਹੜੀ ਹੈਗੀ ਐ ਉਹ ਮਿਲੀ ਐ ਇੱਥੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਇੱਥੇ ਤੇ ਇਸ ਵਿੱਚ ਜੋ ਵੀ ਬੰਦੀ ਕਾਰਵਾਈ ਜਿਹੜੀ ਹੈਗੀ ਐ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਐ ਤੇ ਜਲਦ ਹੀ ਜੜੀ ਹੈਗੀ ਇਸ ਇਸ ਮਰਡਰ ਨੂੰ ਟ੍ਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਫਤਾਰ ਵੀ ਕਰਾਂਗੇ ਸਰ ਕੀ ਲੱਗਦਾ ਹੈ ਇਹ ਕਦੋਂ ਦਾ ਮਰਡਰ ਕੋਈ ਲੱਗਦਾ ਹੈ ਜਿਸਤਾਨ ਦਾ ਜਾਂ ਕੋਈ ਹੋਰ ਬੋਡੀਆਂ ਤਾਂ ਅ ਜਿਸ ਤਰ੍ਹਾਂ ਕੀ ਆਪਾਂ ਹੁਣ ਡੈਡ ਬੋਡੀ ਦੇਖੀ ਹੈ ਡੈਡ ਬੋਡੀ ਦੇਖਣ ਤੋਂ ਜ਼ਿਆਦਾ ਹੈ ਕਿ ਇਹ ਮਰਡਰ ਜਿਹੜਾ ਹੈਗਾ ਤਕਰੀਬਨ 36 ਆਵਰਸ ਤੋਂ ਪਹਿਲਾਂ ਹੈਗਾ ਤੇ ਜਿਵੇਂ ਕਿ ਦੇ ਘਰ ਦੇ ਦੱਸ ਰਿਹਾ ਸਾਨੂੰ ਦੇ ਘਰਦਿਆਂ ਦੇ ਮੁਤਾਬਿਕ 23 ਤਰੀਕ ਸ਼ਾਮ ਤੋਂ ਬਾਅਦ ਇਸ ਲੇਡੀ ਦੇ ਨਾਲ ਕੰਟੈਕਟ ਨਹੀਂ ਹੋ ਪਾ ਰਿਹਾ ਉਹਨਾਂ ਨੂੰ ਕਾਲ ਕਰਦੇ ਕਾਲ ਨਹੀਂ ਉਠਾਉਂਦੀ ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ ਦੋ ਦੋਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਇਹਨੂੰ ਲੋਕ ਲੱਗਿਆ ਹੋਇਆ ਸੀਗਾ ਜੋ ਲੋਕ ਵਗੈਰਾ ਖੋਲ ਕੇ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਲਾਸ਼ਾਂ ਜਿਹੜੀਆਂ ਸੀ ਅੰਦਰ ਦੋ ਪਈਆਂ ਹੋਈਆਂ ਸੀ ਜਿਸ ਤੇ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ ਘਰ ਸ਼ੰਕਰ ਦੇ ਪਿੰਡ ਮੋਰਾਵਾਲੀ ਵਿਖੇ ਇੱਕ ਵਿਅਕਤੀ ਅਤੇ ਇੱਕ ਔਰਤ ਦਾ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ ਜਾਣਕਾਰੀ ਮੁਤਾਬਕ ਸੰਤੁਸ਼ ਸਿੰਘ ਪੁੱਤਰ ਗਿਆਨ ਸਿੰਘ ਉਮਰ 62 ਸਾਲ ਜੋ ਕਿ ਐਨ ਆਰ ਆਈ ਸਨ ਕੈਨੇਡਾ ਦੇ ਵਿੱਚ ਸਨ ਅਤੇ ਉਹ ਮੋਰਾਵਾਲੀ ਆਪਣੇ ਪਿੰਡ ਰਹਿੰਦੇ ਸਨ ਅਤੇ ਉੱਥੇ ਹੀ ਮਨਜੀਤ ਕੌਰ ਜੋ ਕਿ ਉਹਨਾਂ ਦੇ ਘਰ ਦੇ ਵਿੱਚ ਕੇਅਰ ਟੇਕਰ ਦਾ ਕੰਮ ਕਰਦੀ ਸੀ ਉਮਰ 55 ਸਾਲ ਪਤਨੀ ਲਖਵਿੰਦਰ ਸਿੰਘ ਜੋ ਕਿ ਕੇਅਰ ਟੇਕਰ ਦਾ ਕੰਮ ਕਰਦੀ ਸੀ ਤੇ ਜਿਸ ਦਾ ਕਤਲ ਹੋ ਜਾਂਦਾ ਦੋ ਵਿਆਕੀਆਂ ਵਿਅਕਤੀਆਂ ਦਾ ਤੇ ਮੌਕੇ ਤੇ ਪੁਲਿਸ ਮੌਜੂਦ ਹੈ ਡੀ ਐਸ ਪੀ ਸਾਹਿਬ ਐਸ ਪੀ ਮੁਕੇਸ਼ ਕੁਮਾਰ ਜੋ ਕਿ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮੇਰੀ ਮਦਰ ਸੀਗੇ ਉਹਨਾਂ ਦਾ ਨਾਮ ਮਨਜੀਤ कौर ਸਾਨੂੰ ਵੀ ਨਹੀਂ ਪਤਾ ਉਹਨਾਂ ਦਾ ਕੱਲ ਦਾ ਫੋਨ ਸਵਿਚ ਆਫ ਹੁੰਦਾ ਸੀ ਜਿੱਦਾਂ ਤੇ ਸਵਿਚ ਆਫ ਹੁੰਦਾ ਸੀ ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਿ ਕਦੀ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ ਜਿੱਦਾਂ ਨਾਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ ਜਿੱਦਾਂ ਆਪਣੇ ਕਦੀ ਬੰਦ ਹੋ ਜਾਂਦੇ ਹਨ ਉਹਨਾਂ ਦਾ ਨਹੀਂ ਸਵੈਸ਼ ਕਰਕੇ ਸਾਨੂੰ ਫਿਕਰ ਪੈ ਗਈ ਇਹ ਮੇਰੀ ਭੈਣ ਛੋਟੀ ਇਹ ਕਦੋਂ ਦਾ ਕੱਲ ਦਾ ਫੋਨ ਲਾਉਂਦੀ ਸੀ ਇਹਨੇ ਮੈਨੂੰ ਸ਼ਾਮੀ ਕੀਤਾ ਫਿਰ ਮੈਂ ਵੀ ਨਹੀਂ ਘੋਰ ਕੀਤਾ ਮੈਂ ਕਿ ਉੱਦੇ ਹੀ ਹੋਣਾ ਹੈ ਫਿਰ ਜਿੱਦਾਂ ਸੀ ਇੱਥੇ ਗਵਾਂਢਣ ਉਹਨੂੰ ਕਿ ਫੋਨ ਹੋ ਵੀ ਘਰ ਜਾ ਕੇ ਆ ਕਹਿੰਦੀ ਵੱਡੇ ਵੱਲ ਜਿੰਦਾ ਲੱਗਾ ਛੋਟਾ ਅੰਦਰ ਕੋਈ ਖੋਲਦਾ ਨਹੀਂ ਹੈਗਾ ਕਹਿੰਦੀ ਕੁੱਤਾ ਦਾ ਡਾ ਖੁੱਲਾ ਹੈ ਬੱਕਰੀ ਅੰਦਰ ਆ ਫੇ ਬੱਕਰੀਆਂ ਤੋਂ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਸਾਲ ਉਹਨਾਂ ਛੱਡ ਦੇ ਤੇ ਉਹ ਰਾਤ ਤੇ ਉਹਨਾਂ ਦੇ ਵਰਤਪੁਰਤ ਰੱਖੇ ਹੋਣੇ ਮੇਰੀ ਗੱਲ ਨਹੀਂ ਸੀ ਹੋਈ ਹੋਏ ਦੋਕ ਦਿਨ ਇਹਦੀ ਹੋਈ ਸੀ ਮੰਗਲਵਾਰੀ ਗੱਲ ਤੇ ਫਿਰ ਜਦਾਂ ਇਹ ਰਾਤੀ ਆਏ ਦੋਏ ਜਣੇ ਨਾਲ ਭਾਜੀ ਆਏ ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤਾਂ ਵੀਡੀਓ ਬਣਾ ਲਈ ਖੂਨ ਦੀ ਫਿਰ ਸਾਨੂੰ ਖੂਨ ਤੋਂ ਥੋੜੀ ਟੈਨਸ਼ਨ ਹੋ ਗਈ ਫੇ ਮੈਂ ਰਾਤੀ ਸਾਰੇ ਨੂੰ ਫੋਨ ਕੀਤੇ ਆਪਣੇ ਨਾਨ ਨਾਨੀ ਨਾਨੀ ਸਾਰੇ ਸੱਦੇ ਸਵੇਰੇ ਅਸੀਂ ਆ ਕੇ ਦੇਖਿਆ ਫੋਂ ਵਨ ਕੀਤੇ ਸਰਪੰਚ ਰਵੰਜ ਨੂੰ ਸਾਰਿਆਂ ਨੂੰ ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਟੀਆਂ ਪਈਆਂ ਸੀ ਅੰਦਰ ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਥੇ ਦੇ ਜਿੱਧਰ ਮੰਮੀ ਉਧਰ ਵੀ ਸੀ ਤੇ ਅੰਕਲ ਦੀ ਡੈਥ ਇੱਥੇ ਤੇ ਕਮਰੇ 'ਚ ਸੀਗੇ ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ ਅਸੀਂ ਇੱਧਰਲੇ ਕਮਰੇ 'ਚ ਗਏ ਸੀਗੇ ਇੱਧਰ ਹੀ ਪਹਿਲਾਂ ਗਏ ਸੀ ਆ ਕੇ ਰਾਤ ਨੂੰ ਲੈਟਾ ਜਗਾਈਆਂ ਪਹਿਲਾਂ ਫਿਰ ਜਦੋਂ ਅੰਦਰ ਦੇਖਿਆ ਤਾਂ ਫਿਰ ਅੰਦਰ ਥੱਲੇ ਖੂਨ ਪਿਆ ਸੀ ਤੇ ਟੀ-ਸ਼ਰਟ ਇੱਧਰ ਲਪੇਟੀ ਹੋਈ ਸੀ ਇਸੇ ਪੈਰ ਨਾਲ ਪਰੇ ਕਰਕੇ ਦੇਖਿਆ ਤਾਂ ਵੀਡੀਓ ਬਣਾਈ ਫਿਰ ਪਤਾ ਲੱਗਾ ਪਰ ਸਵੇਰੇ ਸ਼ੋਰ ਹੋ ਗਿਆ ਕਿ ਉਹਨਾਂ ਦੀ ਡੈਥ ਹੋ ਗਈ ਕਿ ਉਹਨਾਂ ਨੇ ਮਰਡਰ ਕਰ ਦਿੱਤਾ ਫਿਰ ਅਸੀਂ ਸਵੇਰੇ ਸਾਰੇ ਜਣੇ ਜਾਈ ਅਸੀਂ ਸਵੇਰੇ ਸਵੇਰ ਦੇ ਆਏ ਹੋਏ ਹਾਂ ਇੱਥੇ ਹਾਂਜੀ ਅਸੀਂ ਰਾਤ 8-9 ਵਜੇ ਇੱਥੇ ਸੀਗੇ ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸਾਨੂੰ ਤੇ ਮੰਮਾ ਇੱਥੇ ਰਹਿੰਦੇ ਸੀ ਤੇ ਅੰਕਲ ਇੱਕ ਰਹਿੰਦੇ ਸੀ ਉਹ ਵੀ ਬਾਹਰੋਂ ਆਏ ਸੀ ਤੇ ਆਹ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ ਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇ ਨਾਲ ਬਾਅਦ ਚੋਂ ਕਰਦੀ ਹਾਂ ਤੂੰ ਠੀਕ ਆ ਬਸ ਇੰਨੀ ਗੱਲ ਹੋਈ ਮੁੜ ਕੇ ਮੰਮਾ ਦਾ ਫੋਨ ਬੰਦ ਮੁੜ ਕੇ ਦਾ ਨਾ ਪਈ ਹਾਂਜੀ ਅੰਕਲ ਦੀ ਵੀ ਡੈਥ ਹੋਈ ਆ ਪਰ ਸਾਨੂੰ ਪਤਾ ਨਹੀਂ ਅੰਕਲ ਨਾਲ ਤਾਂ ਸਾਡੀ ਗੱਲ ਨਹੀਂ ਸੀ ਵੀ ਮੰਮਾ ਨਾਲ ਹੁੰਦੀ ਹੁੰਦੀ ਸੀਗੀ ਤਾਂ ਸਾਨੂੰ ਪਤਾ ਨਹੀਂ ਸੀਗੇ ਹਾਂਜੀ ਮੇਰਾ ਨਾਮ ਅਮਨਦੀਪ ਸਿੰਘ ਰਾਏ ਆ ਜੀ ਜੀ ਮੈਂ ਪਿੰਡ ਮੁਰਾਲੀਓ ਸਰਪੰਚ ਜੀ ਮੌਜੂਦ ਆ ਇਹ ਜਿੱਦਾਂ ਸਾਨੂੰ ਸਵੇਰੇ 7 ਵਜੇ ਫੋਨ ਆਇਆ ਜੀ ਜਿਹੜੇ ਲੇਡੀਜ਼ ਮੁਕੇ ਆ ਮਨਜੀਤ ਕੌਰ ਉਹਨਾਂ ਦੇ ਬ੍ਰਦਰ ਦਾ ਕਿ ਤੁਸੀਂ ਇੱਥੇ ਪਹੁੰਚੋ ਕੀ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋਆ ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੌਕੇ ਤੇ ਦੇਖਿਆ ਤਾਂ ਉਹ ਨਹੀਂ ਇੱਥੇ ਜਿੰਦੇ ਪਹਿਲਾਂ ਲੱਗਿਓ ਸੀ ਬਾਹਰੋਂ ਤੇ ਉਹਨਾਂ ਨੇ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲਿਆ कि ਜਦੋਂ ਉਹਨੇ ਅੰਦਰ ਦੇਖਿਆ ਤਾਂ ਦੋਨਾਂ ਦੇ ਕਤਲ ਹੋਏ ਹੋਏ ਸੀਗੇ ਜੀ ਤੇ ਇਹਦੀ ਹੁਣ ਬਾਕੀ ਮੌਕੇ ਤੇ ਅਸੀਂ ਐਸ ਐਚ ਓ ਸਾਹਮਣੂ ਵੀ ਫੋਨ ਕਰਤਾ ਸੀਗਾ ਸਾਰੇ ਆਪਣੇ ਡਿਪਾਰਟਮੈਂਟ ਦੇ ਜਿੱਦਾਂ ਮੈਂ ਪੁਲਿਸ ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ ਤਵਦੀਸ਼ ਚੱਲ ਰਹੀ ਹੈ ਐਨ ਆਰ ਇਹਨਾਂ ਸੰਤੁਸ਼ ਸਿੰਘ ਸੀਗਾ ਉਹਦਾ ਨਾਮ ਮਨਜੀਤ ਕੌਰ ਸੀਗਾ ਜੀ ਕਿ ਐਸ ਐਚ ਓ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਉਹ ਇਨਫੋਰਮੇਸ਼ਨ ਦੇ ਉੱਪਰ ਡਾਇਰੈਕਟ ਕਰਦੇ ਹੋਏ ਆਪਾਂ ਮੋਰੋਵਲੀ ਇਸ ਘਰ ਦੇ ਵਿੱਚ ਆਏ ਸੀ ਇੱਕ ਐਨਆਰਆਈ ਹੈਗਾ ਸੰਤੋਖ ਸਿੰਘ ਉਹਦਾ ਘਰ ਜਿਹਦੇ ਵਿੱਚ ਇੱਕ ਮਨਜੀਤ ਕੌਰ ਮਨਜੀਤ ਕੌਰ ਦੀ ਨਾਲ ਲੇਡੀ ਦੇ ਨਾਲ ਰਹਿੰਦਾ ਸੀਗਾ ਇੱਥੇ ਤਾਂ ਪਿਛਲੇ 2 ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਉਹਨਾਂ ਨੇ ਸਾਨੂੰ ਦੱਸਿਆ ਕਿ ਉਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ 2 ਦਿਨਾਂ ਤੋਂ ਉਹਦਾ ਕੋ ਨਾਲ ਕੰਟੈਕਟ ਨਹੀਂ ਹੋ ਰਿਹਾ ਤੇ ਹੁਣ ਜਦੋਂ ਕੰਟੈਕਟ ਨਹੀਂ ਹੋਇਆ ਉਹਦੇ ਘਰ ਵਾਲੇ ਨੇ ਦੱਸਿਆ ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ ਇੱਕ ਉਹਦੀ ਲਾਸ਼ ਮਿਲੀ ਹੈ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੌਰ ਇੱਕ ਉਹਦੀ ਜਿਹੜੀ ਹੈਗੀ ਇੱਕ ਲਾਸ਼ ਜਿਹੜੀ ਹੈਗੀ ਆ ਮਿਲੀ ਹੈ ਇੱਥੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਇੱਥੇ ਤੇ ਇਸ ਵਿੱਚ ਜੋ ਵੀ ਬੰਦੀ ਕਾਰਵਾਈ ਜਿਹੜੀ ਹੈਗੀ ਆ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਆ ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਹੈਗੀਆਂ ਸਾਨੂੰ ਮਿਲੀਆਂ ਤੇ ਜਲਦ ਹੀ ਜਿਹੜੀ ਹੈਗੀ ਐ ਇਸ ਇਸ ਮਰਡਰ ਨੂੰ ਟਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਿਫਤਾਰ ਵੀ ਕਰਾਂਗੇ ਸਰ ਕੀ ਲੱਗਦਾ ਹੈ ਇਹ ਕਦੋਂ ਦਾ ਮਰਡਰ ਕੋਈ ਲੱਗਦਾ ਹੈ ਜਿਸ ਦਾ ਨਾਮ ਹੈ ਕੋਈ ਆ ਰਿਹਾ ਬੋਡੀ ਐਂਕ ਜਿਸ ਤਰ੍ਹਾਂ ਕਿ ਆਪਾਂ ਹੁਣ ਡੈੱਡ ਬੋਡੀ ਦੇਖੀ ਹੈ ਡੈੱਡ ਬੋਡੀ ਦੇਖਣ ਤੋਂ ਜ਼ਿਆਦਾ ਹੈ ਕਿ ਇਹ ਮਰਡਰ ਜਿਹੜਾ ਹੈਗਾ ਤਕਰੀਬਨ 36 ਆਵਰਸ ਤੋਂ ਪਹਿਲਾਂ ਹੈਗਾ ਤੇ ਜਿਵੇਂ ਕਿ ਦੇ ਘਰ ਦੇ ਦੱਸ ਰਹੇ ਆ ਸਾਨੂੰ ਦੇ ਘਰ ਦੇ ਅਨੁਸਾਰ 23 ਤਰੀਕ ਸ਼ਾਮ ਤੋਂ ਬਾਅਦ ਇਸ ਲੇਡੀ ਦੇ ਨਾਲ ਕੰਟੈਕਟ ਨਹੀਂ ਹੋ ਪਾਰਿਆ ਉਹਨਾਂ ਨੂੰ ਕਾਲ ਕਰਦੇ ਕਾਲ ਨਹੀਂ ਉਠਾਉਂਦੀ ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ ਦੋ ਦੋਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕੀ ਇਹਨੂੰ ਲੋਕ ਲੱਗਿਆ ਹੋਇਆ ਸੀਗਾ ਜੋ ਲੋਕ ਵਗੈਰਾ ਖੋਲ ਕੇ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਲਾਸ਼ਾਂ ਜਿਹੜੀਆਂ ਸੀ ਅੰਦਰ ਦੋ ਪਈਆਂ ਹੋਈਆਂ ਸੀ ਜਿਸ ਤੇ ਇਹਨਾਂ ਨੇ ਸਾਨੂੰ ਇਨਫੋਰਮ ਕੀਤਾ ਕੈਮਰਾਮੈਨ ਸੰਜੀਪ ਕੁਮਾਰ ਦੇ ਨਾਲ ਅ즈ਮੀਰ ਪਨੋੜ ਦੈਨਿਕ ਸਵੇਰਾ ਗੜ ਸ਼ੰਕਰ